ਪਹਿਲਾਂ ਤਾਂ ਮੈਂ ਸਮਝਦਾ ਭਾਰਤ ਸਰਕਾਰ ਨੇ ਅਤੀ ਗੰਭੀਰ ਹੜ੍ਹਾਂ ਦੀ ਸਥਿਤੀ ਪੰਜਾਬ ਨੂੰ ਡਿਕਲੇਅਰ ਕੀਤਾ ਉਸ ਕੈਟਾਗਰੀ ਚ ਇਹ ਇੱਕ ਚੰਗਾ ਕਦਮ ਹਰ ਅਸਲੀਅਤ ਆ ਅਸਲੀਅਤ ਤੋਂ ਕੇਂਦਰ ਜਾਣੂ ਹੋ ਕੇ ਇਹ ਤੇ ਅਮਲ ਕਰਨ ਲੱਗਿਆ ਕਿ ਚੰਗੀ ਗੱਲ ਆ ਔਰ ਇਹਦਾ ਲਾਹਾ ਲੈਣ ਦੀ ਗੱਲ ਆ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੇ 26 ਤੋਂ 29 ਸਤੰਬਰ ਨੂੰ ਜਿਹੜਾ ਵਿਸ਼ੇਸ਼ ਸੈਸ਼ਨ ਸਦਿਆ ਇਹ ਵੀ ਚੰਗੀ ਗੱਲ ਆ ਪਰ ਮੈਂ ਪੰਜਾਬ ਸਰਕਾਰ ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਪਹਿਲੇ ਵਿਸ਼ੇਸ਼ ਸੈਸ਼ਨਾਂ ਵਾਲਾ ਹਾਲ ਨਾ ਹੋਵੇ ਕਿਉਂਕਿ ਹਾਲਤ ਬੜੇ ਗੰਭੀਰ ਨੇ ਚਿੰਤਾਜਨਕ ਨੇ ਔਰ ਇਹਨੂੰ ਗੰਭੀਰਤਾ ਨਾਲ ਹੀ ਲੈਣ ਦੀ ਲੋੜ ਆ ਜੇ ਕੇਂਦਰ ਨੇ ਨੂੰ ਗੰਭੀਰਤਾ ਨਾਲ ਲੈ ਰਿਹਾ ਤਾਂ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ ਔਰ ਵਿਸ਼ੇਸ਼ ਸੈਸ਼ਨ ਦੇ ਦੌਰਾਨ ਕੁਝ ਜਿੱਥੇ ਤੱਕ ਫੌਰੀ ਮਦਦ ਦੀ ਲੋੜ ਆ ਮਾਲੀ ਮਦਦ ਦੀ ਲੋੜ ਆ ਉਹ ਤਾਂ ਗੱਲਾਂ ਕਰਨੀਆਂ ਕਰਨੀਆਂ ਨੇ ਉਹਦਾ ਨਿਯਮਾਂ ਅਨੁਸਾਰ ਮੈਂ ਸਮਝਦਾ ਲੈਣ ਦੀ ਲੋੜ ਹੈ ਹੀ ਹੈ ਪਰ ਖਾਸ ਤੌਰ ਤੇ ਪੱਕੇ ਬੰਦੋਬਾਸਤ ਸਥਾਈ ਬੰਦੋਬਾਸਤ ਹੜ੍ਹਾਂ ਦੀ ਮਾਰ ਤੋਂ ਪੰਜਾਬ ਨੂੰ ਕਰਨ ਲਈ ਉਹ ਵਿਵਸਥਾ ਬਣਾਉਣ ਲਈ ਪੰਜਾਬ ਤੇ ਅਸੈਂਬਲੀ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਐਸੇ ਰੈਜੂਲੇਸ਼ਨ ਆਉਣੇ ਚਾਹੀਦੇ ਨੇ ਤਾਂ ਕਿ ਹੜ੍ਹਾਂ ਦੀ ਮਾਰ ਤੋਂ ਪੰਜਾਬ ਨੂੰ ਪੱਕੇ ਤੌਰ ਤੇ ਬਚਾਇਆ ਜਾ ਸਕੇ ਸਭ ਤੋਂ ਪਹਿਲੀ ਗੱਲ ਤਾਂ ਪੰਜਾਬ ਨੂੰ ਬੀਮਾ ਯੋਜਨਾ ਦੇ ਪੰਜਾਬ ਦੀ ਖੇਤੀ ਨੂੰ ਬੀਮਾ ਯੋਜਨਾ ਵਿੱਚ ਲਿਆਉਣ ਦੀ ਲੋੜ ਆ ਸਾਰੇ ਹਿੰਦੁਸਤਾਨ 'ਚ ਇਕੱਲਾ ਪੰਜਾਬ ਆ ਜਿਹੜਾ ਜਿੱਦੀ ਖੇਤੀ ਸੈਕਟਰ ਬੀਮਾ ਦੇ ਵਿੱਚ ਹੀ ਹੈ ਨਹੀਂ ਤੇ ਪੰਜਾਬ ਨੂੰ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਤਹਿਤ ਲਿਆਉਣ ਲਈ ਪੰਜਾਬ ਦੀਆਂ ਸ਼ਰਤਾਂ ਤੇ ਕੇਂਦਰ ਨੂੰ ਮਨਾਉਣਾ ਚਾਹੀਦਾ ਔਰ ਕੇਂਦਰ ਤੇ ਜ਼ੋਰ ਪਾਉਣਾ ਚਾਹੀਦਾ ਤੇ ਕਿਸ਼ਤਾਂ ਜਿਹੜੀਆਂ ਨੇ ਕੇਂਦਰ ਸਰਕਾਰ ਭਰੇ ਕਿਉਂਕਿ ਸਾਰੇ ਹਿੰਦੁਸਤਾਨ ਵਾਸਤੇ ਪੰਜਾਬ ਅਨਾਜ ਪੈਦਾ ਕਰਦਾ ਆਪ ਦੇ ਲਈ ਤਾਂ ਸਿਰਫ 5% ਵੀ ਅਨਾਜ ਪੈਦਾ ਨਹੀਂ ਕਰਦਾ ਬਾਕੀ 95% ਤਾਂ ਸਾਰੇ ਹਿੰਦੁਸਤਾਨ ਲਈ ਪੈਦਾ ਕਰਦਾ ਤੇ ਕਿਸ਼ਤਾ ਫਿਰ ਕੇਂਦਰ ਸਰਕਾਰ ਪਰੇ ਜਾਂ ਜੇ ਥੋੜਾ ਬਹੁਤਾ ਹੈ ਤਾਂ 50 ਸਰਕਾਰ ਪਰੇ ਉਹਦਾ ਕੁਝ ਹਿੱਸਾ ਕਿਸਾਨ ਤੋਂ ਨਾ ਲਿਆ ਜਾਵੇ ਇਹਨੂੰ ਬੀਮਾ ਯੋਜਨਾ ਦੇ ਵਿੱਚ ਜ਼ਰੂਰੀ ਲਿਆਉਣਾ ਖੇਤੀ ਸੈਕਟਰ ਨੂੰ ਚਾਹੀਦਾ ਨਹੀਂ ਪੰਜਾਬ ਸਰਕਾਰ ਆਪ ਦੀ ਬੀਮਾ ਯੋਜਨਾ ਬਣਾਵੇ ਜਾਂ ਕੇਂਦਰ ਦੀ ਪ੍ਰਧਾਨ ਮੰਤਰੀ ਫਾਦਰ ਬੀਮਾ ਯੋਜਨਾ 'ਚ ਨਹੀਂ ਸ਼ਾਮਲ ਹੋਣਾ ਤਾਂ ਪੰਜਾਬ ਨੂੰ ਆ ਪੰਜਾਬ ਵਿਸ਼ੇਸ਼ ਸੈਸ਼ਨ ਦੇ ਦੌਰਾਨ ਆਪਣੀ ਬੀਮਾ ਯੋਜਨਾ ਖੇਤੀ ਸੈਕਟਰ ਦੇ ਲਈ ਲੈ ਕੇ ਆਉਣੀ ਚਾਹੀਦੀ ਆ ਦੂਜੀ ਗੱਲ ਜਿਹੜੀ ਆ ਪਹਾੜਾਂ ਦੀ ਸਥਿਤੀ ਲਈ ਖੁਦ ਪ੍ਰਧਾਨ ਮੰਤਰੀ ਜੀ ਨੇ ਮੰਨਿਆ ਕਿ ਭਾਗੜਾ ਡੈਮ ਦੇ ਵਿੱਚ 25% ਘਾਰ ਭਰੀਆ ਹੈ ਵੀ ਸੱਚ ਤੇ ਅੰਤਰਰਾਸ਼ਟਰੀ ਕਾਨੂੰਨ ਜਿਹੜਾ ਡਿਕਾ ਬਣਿਆ ਹੋਇਆ ਤੇ ਇਹਨੂੰ ਭਾਵੇਂ ਡਿਪਲੋਮੈਟਿਕ ਲੈਵਲ ਤੇ ਹੱਲ ਕੀਤਾ ਜਾਵੇ ਇਹਦੀ ਮਾਰ ਕੱਲਾ ਪੰਜਾਬ ਨੂੰ ਝੱਲੇ ਤੇ ਪੰਜਾਬ ਨੂੰ ਮਾਰ ਚਲਨੀ ਪੈ ਰਹੀ ਆ ਅੰਤਰਰਾਸ਼ਟਰੀ ਕਾਨੂੰਨ ਅਡਿਕਾ ਬੜਿਆ ਖੜਾ ਤੇ ਇਹਦੇ ਲਈ ਡਿਪਲੋਮੈਟਿਕ ਲੈਵਲ ਤੇ ਯਤਨ ਹੋਣੇ ਚਾਹੀਦੇ ਨੇ ਪੰਜਾਬ ਨੂੰ ਬਚਾਉਣ ਲਈ ਭਾਖੜਾ ਡੈਮ ਨੂੰ ਡੀਸੇਲਟ ਕਰਨ ਲਈ ਮੈਂ ਸਮਝਦਾ ਵਿਵਸਥਾ ਬਣਾਉਣੀ ਚਾਹੀਦੀ ਹੈ ਵੈਸੇ ਤਾਂ ਪੌਂਗ ਡੈਮ ਤੇ ਵੀ ਰੰਜੀ ਸਾਗਰ ਡੈਮ ਤੇ ਵੀ ਜਿੱਦਾਂ ਡੈਮ ਦੇ ਵਿੱਚ ਘਾਰ ਆ ਉਗਾਰ ਕੱਢਣ ਦੀ ਵਿਵਸਥਾ ਬਣਾਵੇ ਖਾਸ ਤੌਰ ਤੇ ਪੰਜਾਬ اسمبلی ਦੇ ਵਿੱਚ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਵਿਸ਼ੇਸ਼ ਸੈਸ਼ਨ ਦੇ ਵਿਸ਼ੇਸ਼ এজেন্ডੇ ਦੇ ਤੌਰ ਤੇ ਪੰਜਾਬ ਦੇ ਜਿਹੜੇ ਚੈਕ ਡੈਮ ਨੇ 29 ਚੈਕ ਡੈਮ ਨੇ ਮਹਾਲੀ ਤੋਂ ਲੈ ਕੇ ਪਠਾਨਕੋਟ ਤੱਕ 29 ਦੇ 29 ਗਾਰਨਾ ਭਰੇ ਹੋਏ ਨੇ 29 ਦੇ 29 ਦੇ ਵਿੱਚ ਪਾਣੀ ਨਹੀਂ ਰੁਕਦਾ ਤੇ ਉਹਨਾਂ ਵਿੱਚੋਂ ਨਿਕ ਪਾਈਪਾਂ ਰਾਹੀਂ ਜਿਹੜਾ ਪਾਣੀ ਸंचाई ਲਈ ਵਰਤਿਆ ਜਾਂਦਾ ਉਹ ਵੀ ਰੇਤ ਨਾਲ ਭਰੇ ਹੋਏ ਨੇ ਤੋਂ ਇਹਨੂੰ ਡੀਸੇਲਟ ਕਰ ਲਈ ਗਵਰਨਮੈਂਟ ਆਫ ਇੰਡੀਆ ਦਾ এনवायरमेंट ਮਤਰਾਲਾ ਜਿਹੜਾ ਢੀਕਾ ਬਣਿਆ ਉਹ ਢੀਕਾ ਦੂਰ ਕਰਾਉਣ ਲਈ ਉਹ ਵੀ ਯਤਨ ਖੁਣਾ ਚਾਹੀਦਾ ਤੀਜੀ ਗੱਲ ਘੱਗਰ ਨੂੰ ਚੈਨਲਾਈਜ਼ ਕਰਨ ਲਈ ਮੈਂ ਬਾਜਪਾਈ ਸਾਹਿਬ ਦੇ ਸਮੇਂ ਇੱਕ ਪ੍ਰੋਜੈਕਟ ਪਾਸ ਕਰਾਇਆ ਸੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਆ ਗਈ ਉਹਨਾਂ ਨੇ ਪੈਸਾ ਚਾਰੀ ਕੀਤਾ ਸੀ 136 ਕਰੋੜ ਰੁਪਏ ਫਾਸਟ ਫੇਜ਼ ਦੇ ਵਿੱਚ ਅਸੀਂ ਉਹ ਲਾਇਆ ਖਨੌਰੀ ਤੋਂ ਲੈ ਕੇ ਮਕੋਟ ਸਾਹ ਤੱਕ ਤੇ ਉਹ ਮਤਲਬ ਜਿਹਦੇ ਉਹਦੇ ਦੋ ਫੇਜ਼ ਰਹਿੰਦੇ ਰੇ ਦੂਜਾ ਫੇਜ਼ ਤੇ ਤੀਜਾ ਫੇਜ਼ ਉਹ ਤਾਂ ਹੋਣਗੇ ਜੇ ਹਰਿਆਣੇ ਨੇ ਅਰਜੀ ਦਿੱਤੀ ਸੀ ਡਬਲਯੂਸੀ ਦੇ ਵਿੱਚ ਸੈਂਟਰਲ ਵਾਟਰ ਕਮਿਸ਼ਨ ਦੇ ਵਿੱਚ ਉਹ ਅਰਜੀ ਜੇ ਵਾਪਸ ਲਈ ਜਾਏਗੀ ਤੇ ਜਾਂ ਪੰਜਾਬ ਸਰਕਾਰ ਸੀਡਬਲਯੂਸੀ ਦੇ ਵਿੱਚ ਸੀਰੀਅਸਲੀ ਕੇਸ ਲੜੇ ਪੰਜਾਬ ਐਸੈਂਬਲੀ ਦੇ ਵਿੱਚ ਵਿਸ਼ੇਸ਼ ਸੈਸ਼ਨ ਚ ਵਿਸ਼ੇਸ਼ ਜੰਡਾ ਹੋਣਾ ਚਾਹੀਦਾ ਸੀਡਬਲਯੂਸੀ ਵਿੱਚ ਜਿਹੜੀ ਅਰਜੀ ਪਈ ਆ ਜਿਹਦੇ ਕਰਕੇ ਘੱਗਰ ਨੂੰ ਚੈਨਲਾਈਜ਼ ਕਰਨ ਦਾ ਕੰਮ ਰੁਕਿਆ ਖੜਾ ਦੂਜਾ ਫੇਜ਼ ਉਹ ਚਲਿਆ ਚਲਾਇਆ ਜਾ ਸਕੇ ਤੇ ਮੈਂ ਸਮਝਦਾ ਕਿ ਬਾਕੀ ਵੀ ਜਿਹੜੀ ਰਾਹਤ ਦੇਣ ਵਾਲੀ ਗੱਲ ਆ ਜਿਵੇਂ 6 ਮਹੀਨੇ ਮਤਲਬ ਸਤੰਬਰ ਤੱਕ ਦੇ ਡੀਸੀਲਟ ਕਰਨ ਲਈ ਖੇਤਾਂ ਨੂੰ ਜਿਸ ਦਾ ਖੇਤ ਤੁਸੀਂ ਕੀ ਰੇਤ ਸਤੰਬਰ ਦਾ ਮਹੀਨਾ ਦਿੱਤਾ ਉਦੋਂ ਤੱਕ ਤਾਂ ਖੇਤ ਚ ਟਰੈਕਟਰ ਨਹੀਂ ਵੱਢ ਸਕਣੇ ਘੱਟੋ ਘੱਟ 1 ਸਾਲ ਜਾਂ ਘੱਟੋ ਘੱਟ 6 ਮਹੀਨੇ ਤਾਂ ਹੋਣ ਰੇਤ ਕੱਢਣ ਲਈ 1 ਮਹੀਨੇ ਚ ਰੇਤ ਕਿੱਥੇ ਨਿਕਲ ਜਾਏਗੀ ਮਜ਼ਾਕ ਕੀਤਾ ਇਹ ਸਮਾਂ ਵੀ ਵਧਾਉਣ ਦੀ ਲੋੜ ਹੈ ਇੱਕ ਜਿਹੜਾ ਸਭ ਤੋਂ ਵੱਡਾ ਹੜਾ ਦੇ ਨਾਲ ਨਾਲ ਪੰਜਾਬ ਨੂੰ ਮਾਰ ਚੱਲਨੀ ਪੈ ਰਹੀ ਆ ਹੁਣ ਨਵੀਂ ਗੱਲ ਉਹ ਹੈ ਪਹਿਲਾਂ ਉਹਨੂੰ ਚਾਈਨਾ ਵਾਇਰਸ ਕਹਿੰਦੇ ਸੀ ਹੁਣ ਉਹਨੂੰ ਬੋਨਾ ਵਾਇਰਸ ਕਹਿਣ ਲੱਗੇ ਪੌਦਾ ਛੋਟਾ ਰਹਿ ਗਿਆ ਛਿੱਟਾ ਨਿਕਲ ਨਹੀਂ ਰਿਹਾ ਝੋਨੇ ਤੇ ਕਈ ਹਜ਼ਾਰ ਮਤਲਬ ਕਈ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਫਸਲਾਂ ਝੋਨੇ ਦੀ ਉਹਦੀ ਮਾਰ ਚ ਆ ਗਈ ਖਾਸ ਕਰਕੇ ਮਾਲਵੇ ਖੇਤਰ ਦੇ ਵਿੱਚ ਔਰ ਉੱਤੋਂ ਦੀ țeਲਾ ਪੈ ਗਿਆ ਬਹੁਤ ਵੱਡੀ ਮਤਲਬ ਮਾਰਥ ਹੜ੍ਹਾਂ ਤੋਂ ਬਾਅਦ ਇਹ ਬਿਮਾਰੀਆਂ ਨਾ ਪੈ ਰਹੀਆਂ ਇਹਦਾ ਕੰਪਨਸੇਸ਼ਨ ਵੀ ਦੇਣਾ ਚਾਹੀਦਾ ਵਿਸ਼ੇਸ਼ ਸੈਸ਼ਨ ਦੇ ਦੌਰਾਨ ਵਿਸ਼ੇਸ਼ ਤੌਰ ਤੇ ਬੋਨਾ ਵਾਇਰਸ ਜਿਹੜੀ ਹੈ ਉਹਦਾ ਜ਼ਿਕਰ ਹੋ ਕੇ ਸਪੈਸ਼ਲ ਗਰਦੌਰੀ ਕਰਾ ਕੇ ਉਹਦੇ ਜਿਹੜਾ ਘਾਟਾ ਪੈ ਰਿਹਾ ਕਿਸਾਨ ਨੂੰ ਉਹਦੀ ਪਰਪਾਈ ਲਈ ਵੀ ਬਦਵਸਤ ਕਰਨ ਦੀ ਵਿਵਸਥਾ ਤੰ ਵਿਸ਼ੇਸ਼ ਐਸ਼ੈਂਸ ਚ ਕਰਨੀ ਚਾਹੀਦੀ ਆ ਔਰ ਮੈਂ ਸਮਝਦਾ ਕਿ ਜੋ ਵੀ ਹੜਾਂ ਦੀ ਸਥਿਤੀ ਨਾਲ ਨਜਿੱਠਣ ਲਈ ਪੱਕੇ ਬੰਦੋਬਸਤ ਕਰਨੇ ਨੇ ਖਾਸ ਤੌਰ ਤੇ ਪਹਾੜੀ ਖੇਤਰ ਦੇ ਵਿੱਚ ਜੰਮੂ ਤੋਂ ਹਰਿਆਣੇ ਤੋਂ ਹਿਮਾਚਲ ਤੋਂ ਉਤਰਾਖੰਡ ਤੋਂ ਪਹਾੜੀਆਂ ਤੋਂ ਪਾਣੀ ਆਉਂਦਾ ਤੇ ਉੱਥੇ ਵਿਸ਼ੇਸ਼ ਹਉਲਤਾ ਦੇਣ ਕਰਕੇ ਇੰਡਸਟਰੀ ਬਹੁਤ ਲੱਗੀ ਤੇ ਇੰਡਸਟਰੀ ਦੇ ਵਿੱਚ ਜਿਹੜੇ ਕੈਮੀਕਲ ਘੋਲਦੇ ਨੇ ਉਹ ਘੁਲੇ ਹੋਏ ਕੈਮੀਕਲ ਜਦੋਂ ਪਾਣੀ ਚ ਪੰਜਾਬ ਦੇ ਖੇਤਾਂ ਚ ਆਉਂਦੇ ਨੇ ਉਹ ਕੱਲਾ ਮਿੱਟੀ ਨਹੀਂ ਪਾਉਂਦੇ ਉਹ ਕੈਮੀਕਲ ਵਾਲਾ ਪਾਣੀ ਵੀ ਬਾਨ ਫਸਲਾਂ ਨੂੰ ਤਬਾਹ ਕਰਦਾ ਉਹਦੇ ਲਈ ਵੀ ਵਿਸ਼ੇਸ਼ ਕੰਪਨਸੇਸ਼ਨ ਦੀ ਲੋੜ ਹੈ। ਮਾਂ ਜੋ ਸੁਪਰੀਮ ਕੋਰਟ ਨੇ ਜਿਹੜਾ ਆਨੰਦ ਮਰਜ ਐਕਟ ਨੂੰ ਰਜਿਸਟਰ ਕਰਨ ਲਈ ਉਹ ਉਹਦੀ ਪਾਲਣਾ ਕਰਨ ਲਈ ਸਟੇਟਸ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਉਹ ਮੈਂ ਸਮਝਦਾ ਬਹੁਤ ਹੀ ਸਵਾਗਤਯੋਗ ਗੱਲ ਆ, ਦੇਰ ਆਏ ਦਰੁਸਤ ਆਈ ਗੱਲ ਆ ਕਿਉਂਕਿ ਸਿੱਖਾਂ ਦੀ ਆਇਡੈਂਟੀਟੀ ਜਿਹੜੀ ਆ ਸਿੱਖਾਂ ਦੇ ਜਿਹੜੇ ਮਰਜ ਇੱਕ ਟੈਜਾ ਜਿਹੜਾ ਬੜਨਾਈ ਤੇ ਆਇਦਾ ਸੀ ਆਨੰਦ ਮਰਜੈਕਟ ਕਿਉਂਕਿ ਆਨੰਦ ਮਰਜੈਕਟ ਜਿਹੜਾ ਹੈ ਇੱਕ ਵੱਖਰੀ ਪਹਿਚਾਨ ਰੱਖਣ ਵਾਲੀ ਗੱਲ ਆ ਔਰ ਵੱਡੀ ਗੱਲ ਇਹ ਆ ਵੀ ਆਨੰਦ ਮਰਜੈਕਟ ਦੇ ਵਿੱਚ ਡਾਈਵੋਰਸ ਲਈ ਕੋਈ ਜਗ੍ਹਾ ਹੀ ਐ ਨਹੀਂ ਮਤਲਬ ਇੱਕ ਇੱਕ ਵੱਖਰੀ ਬਲੱਖਣ ਪ੍ਰਥਾ ਹੈ ਸਿੱਖ ਧਰਮ ਦੇ ਵਿੱਚ ਔਰ ਇਸ ਆਨੰਦ ਮਰਜੈਕਟ ਨੂੰ ਜਿਹੜਾ ਹੈ ਸਾਰੀਆਂ ਸਟੇਟਸ ਲਾਗੂ ਕਰਨ ਇਹ ਸਵਾਗਤ ਜੋ ਗੱਲ ਆ ਜੋ ਸੁਪਰੀਮ ਕੋਰਟ ਨੇ ਹਦਾਇਤਾਂ ਕੀਤੀਆਂ ਤੇ ਸਾਰੇ ਸੂਬਿਆਂ ਨੂੰ ਇਹਨੂੰ ਪਾਲਣਾ ਕਰਨਾ ਚਾਹੀਦਾ। ਪਹਿਲਾਂ ਤਾਂ ਮੈਂ ਸਮਝਦਾ ਭਾਰਤ ਸਰਕਾਰ ਨੇ ਅਤੀ ਗੰਭੀਰ ਹੜ੍ਹਾਂ ਦੀ ਸਥਿਤੀ ਪੰਜਾਬ ਨੂੰ ਡਿਕਲੇਅਰ ਕੀਤਾ ਉਸ ਕੈਟਾਗਰੀ ਚ ਇਹ ਕਿ ਚੰਗਾ ਕਦਮ ਆ ਰ ਅਸਲੀਅਤ ਆ ਅਸਲੀਅਤ ਤੋਂ ਕੇਂਦਰ ਜਾਰੂ ਹੋ ਕੇ ਇਹ ਤੇ ਅਮਲ ਕਰਨ ਲੱਗਾ ਕਿ ਚੰਗੀ ਗੱਲ ਆ ਔਰ ਇਹਦਾ ਲਾਹਾ ਲੈਣ ਦੀ ਗੱਲ ਆ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੇ 26 ਤੋਂ 29 ਸਤੰਬਰ ਨੂੰ ਜਿਹੜਾ ਵਿਸ਼ੇਸ਼ ਸੈਸ਼ਨ ਸਦਿਆ ਇਹ ਵੀ ਚੰਗੀ ਗੱਲ ਆ ਪਰ ਮੈਂ ਪੰਜਾਬ ਸਰਕਾਰ ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਪਹਿਲੇ ਵਿਸ਼ੇਸ਼ ਸੈਸ਼ਨਾਂ ਵਾਲਾ ਹਾਲ ਨਾ ਹੋਵੇ ਕਿਉਂਕਿ ਹਾਲਤ ਬੜੇ ਗੰਭੀਰ ਨੇ ਚਿੰਤਾਜਨਕ ਨੇ ਔਰ ਇਹਨੂੰ ਗੰਭੀਰਤਾ ਨਾਲ ਹੀ ਲੈਣ ਦੀ ਲੋੜ ਆ ਜੇ ਕੇਂਦਰ ਇਹਨੂੰ ਗੰਭੀਰਤਾ ਨਾਲ ਲੈ ਰਿਹਾ ਤਾਂ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ ਔਰ ਵਿਸ਼ੇਸ਼ ਸੈਸ਼ਨ ਦੇ ਦੌਰਾਨ ਕੁਝ ਜਿੱਥੇ ਤੱਕ ਫੌਰੀ ਮਦਦ ਦੀ ਲੋੜ ਆ ਮਾਲੀ ਮਦਦ ਦੀ ਲੋੜ ਆ ਉਹ ਤਾਂ ਗੱਲਾਂ ਕਰਨੀਆਂ ਕਰਨੀਆਂ ਨੇ ਉਹਦਾ ਨਿਯਮਾਂ ਅਨੁਸਾਰ ਮੈਂ ਸਮਝਦਾ ਲੈਣ ਦੀ ਲੋੜ ਹੈ ਹੀ ਹੈ ਪਰ ਖਾਸ ਤੌਰ ਤੇ ਪੱਕੇ ਬੰਦੋਬਾਸਤ ਸਥਾਈ ਬੰਦੋਬਾਸਤ ਹੜ੍ਹਾਂ ਦੀ ਇਮਾਰਤੋਂ ਪੰਜਾਬ ਨੂੰ ਕਰਨ ਲਈ ਉਹ ਵਿਵਸਥਾ ਬਣਾਉਣ ਲਈ ਪੰਜਾਬ ਤੇ ਅਸੈਂਬਲੀ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਐਸੇ ਰੈਗੂਲੇਸ਼ਨ ਆਉਣੇ ਚਾਹੀਦੇ ਨੇ ਤਾਂ ਕਿ ਹੜ੍ਹਾਂ ਦੀ ਇਮਾਰਤੋਂ ਪੰਜਾਬ ਨੂੰ ਪੱਕੇ ਤੌਰ ਤੇ ਬਚਾਇਆ ਜਾ ਸਕੇ ਸਭ ਤੋਂ ਪਹਿਲੀ ਗੱਲ ਤਾਂ ਪੰਜਾਬ ਨੂੰ ਬੀਮਾ ਯੋਜਨਾ ਦਾ ਪੰਜਾਬ ਦੀ ਖੇਤੀ ਨੂੰ ਬੀਮਾ ਯੋਜਨਾ ਵਿੱਚ ਲਿਆਉਣ ਦੀ ਲੋੜ ਆ ਸਾਰੇ ਹਿੰਦੁਸਤਾਨ 'ਚ ਇਕੱਲਾ ਪੰਜਾਬ ਆ ਜਿਹੜਾ ਜਿੱਦੀ ਖੇਤੀ ਸੈਕਟਰ ਬੀਮਾ ਦੇ ਵਿੱਚ ਹੈ ਨਹੀਂ ਤੇ ਪੰਜਾਬ ਨੂੰ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਤਹਿਤ ਲਿਆਉਣ ਲਈ ਪੰਜਾਬ ਦੀਆਂ ਸ਼ਰਤਾਂ ਤੇ ਕੇਂਦਰ ਨੂੰ ਬਣਾਉਣਾ ਚਾਹੀਦਾ ਔਰ ਕੇਂਦਰ ਤੇ ਜ਼ੋਰ ਪਾਉਣਾ ਚਾਹੀਦਾ ਤੇ ਕਿਸ਼ਤਾਂ ਜਿਹੜੀਆਂ ਨੇ ਕੇਂਦਰ ਸਰਕਾਰ ਭਰੇ ਕਿਉਂਕਿ ਸਾਰੇ ਹਿੰਦੁਸਤਾਨ ਵਾਸਤੇ ਪੰਜਾਬ ਅਨਾਜ ਪੈਦਾ ਕਰਦਾ ਆਪ ਦੇ ਲਈ ਤਾਂ ਸਿਰਫ 5% ਵੀ ਅਨਾਜ ਪੈਦਾ ਨਹੀਂ ਕਰਦਾ ਬਾਕੀ 95% ਤਾਂ ਸਾਰੇ ਹਿੰਦੁਸਤਾਨ ਲਈ ਪੈਦਾ ਕਰਦਾ ਤੇ ਕਿਸ਼ਤਾ ਫਿਰ ਕੇਂਦਰ ਸਰਕਾਰ ਪਰੇ ਜਾਜੇ ਥੋੜਾ ਬਹੁਤਾ ਹੈ ਤਾਂ 50 ਸਰਕਾਰ ਪਰ ਇਹਦਾ ਕੁਝ ਹਿੱਸਾ ਕਿਸਾਨ ਤੋਂ ਨਾ ਲਿਆ ਜਾਵੇ ਪਾ ਇਹਨੂੰ ਬੀਮਾ ਯੋਜਨਾ ਦੇ ਵਿੱਚ ਜ਼ਰੂਰੀ ਲਿਆਉਣਾ ਖੇਤੀ ਸੈਕਟਰ ਨੂੰ ਚਾਹੀਦਾ ਨਹੀਂ ਪੰਜਾਬ ਸਰਕਾਰ ਆਪਦੀ ਬੀਮਾ ਯੋਜਨਾ ਬਣਾਵੇ ਜਾਂ ਕੇਂਦਰ ਦੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਚ ਨਹੀਂ ਸ਼ਾਮਲ ਹੋਣਾ ਤਾਂ ਪੰਜਾਬ ਨੂੰ ਅ ਵਿਸ਼ੇਸ਼ ਸੈਸ਼ਨ ਦੇ ਦੌਰਾਨ ਆਪਣੀ ਬੀਮਾ ਯੋਜਨਾ ਖੇਤੀ ਸੈਕਟਰ ਦੇ ਲਈ ਲੈ ਕੇ ਆਉਣੀ ਚਾਹੀਦੀ ਆ ਦੂਜੀ ਗੱਲ ਜਿਹੜੀ ਆ ਪਹਾੜਾਂ ਦੀ ਸਥਿਤੀ ਲਈ ਖੁਦ ਪ੍ਰਧਾਨ ਮੰਤਰੀ ਜੀ ਨੇ ਮੰਨਿਆ ਕਿ ਭਾਗੜਾ ਡੈਮ ਦੇ ਵਿੱਚ 25% ਘਾਰ ਭਰੀਆ ਹੈ ਵੀ ਸੱਚ ਤੇ ਅੰਤਰਰਾਸ਼ਟਰੀ ਕਾਨੂੰਨ ਜਿਹੜਾ ਡਿਕਾ ਬਣਿਆ ਹੋਇਆ ਤੇ ਇਹਨੂੰ ਭਾਵੇਂ ਡਿਪਲੋਮੈਟਿਕ ਲੈਵਲ ਤੇ ਹੱਲ ਕੀਤਾ ਜਾਵੇ ਇਹਦੀ ਮਾਰ ਕੱਲਾ ਪੰਜਾਬ ਨੂੰ ਝੱਲੇ ਤੇ ਪੰਜਾਬ ਨੂੰ ਮਾਰ ਝਲਨੀ ਪੈ ਰਹੀ ਆ ਅੰਤਰਰਾਸ਼ਟਰੀ ਕਾਨੂੰਨ ਅੜੀਕਾ ਬਣਿਆ ਖੜਾ ਤੇ ਇਹਦੇ ਲਈ ਡਿਪਲੋਮੈਟਿਕ ਲੈਵਲ ਤੇ ਯਤਨ ਹੋਣੇ ਚਾਹੀਦੇ ਨੇ ਪੰਜਾਬ ਨੂੰ ਬਚਾਉਣ ਲਈ ਭਾਗੜਾ ਡੈਮ ਨੂੰ ਡੀਸੇਲਟ ਕਰਨ ਲਈ ਮੈਂ ਸਮਝਦਾ ਵਿਵਸਥਾ ਬਣਾਉਣੀ ਚਾਹੀਦੀ ਹੈ ਵੈਸੇ ਤਾਂ ਪੌਂਗ ਡੈਮ ਤੇ ਵੀ ਰੰਜੀ ਸਾਗਰ ਡੈਮ ਤੇ ਵੀ ਜਿੱਥੇ ਡੈਮ ਦੇ ਵਿੱਚ ਗਾਰ ਆ ਉਹ ਗਾਰ ਕੱਢਣ ਦੀ ਵਿਵਸਥਾ ਬਣਾਵੇ ਖਾਸ ਤੌਰ ਤੇ ਪੰਜਾਬ اسمبلی ਦੇ ਵਿੱਚ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਵਿਸ਼ੇਸ਼ ਸੈਸ਼ਨ ਦੇ ਵਿਸ਼ੇਸ਼ এজেন্ডੇ ਦੇ ਤੌਰ ਤੇ ਪੰਜਾਬ ਦੇ ਜਿਹੜੇ ਚੈਕ ਡੈਮ ਨੇ 29 ਚੈਕ ਡੈਮ ਨੇ ਮਹਾਲੀ ਤੋਂ ਲੈ ਕੇ ਪਠਾਨਕੋਟ ਤੱਕ 29 ਦੇ 29 ਗਾਰਨਾ ਭਰੇ ਹੋਏ ਨੇ ਨੱਤੀ ਦੇ ਨੱਤੀ ਦੇ ਵਿੱਚ ਪਾਣੀ ਨਹੀਂ ਰੁਕਦਾ ਤੇ ਉਹਨਾਂ ਵਿੱਚੋਂ ਨਿਕ ਪਾਈਪਾਂ ਰਾਹੀਂ ਜਿਹੜਾ ਪਾਣੀ ਸंचाई ਲਈ ਵਰਤਿਆ ਜਾਂਦਾ ਉਹ ਵੀ ਰੇਤ ਨਾਲ ਭਰੇ ਹੋਏ ਨੇ ਤੋਂ ਇਹਨੂੰ ਡੀਸੇਲਟ ਕਰ ਲਈ ਗਵਰਨਮੈਂਟ ਆਫ ਇੰਡੀਆ ਦਾ এনवायरमेंट ਮਤਰਾਲਾ ਜਿਹੜਾ ੜੀਕਾ ਬਣਿਆ ਉਹ ੜੀਕਾ ਦੂਰ ਕਰਾਉਣ ਲਈ ਉਹ ਵੀ ਯਤਨ ਖੁਣਾ ਚਾਹੀਦਾ ਤੀਜੀ ਗੱਲ ਘੱਗਰ ਨੂੰ ਚੈਨਲਾਈਜ਼ ਕਰਨ ਲਈ ਮੈਂ ਬਾਜਪਾਈ ਸਾਹਿਬ ਦੇ ਸਮੇ ਇੱਕ ਪ੍ਰੋਜੈਕਟ ਪਾਸ ਕਰਾਇਆ ਸੀ ਡਾਕਟਰ ਮਨਮੋਹ ਸਿੰਘ ਦੀ ਸਰਕਾਰ ਆ ਗਈ ਉਹਨਾਂ ਨੇ ਪੈਸਾ ਜਾਰੀ ਕੀਤਾ ਸੀ 136 ਕਰੋੜ ਰੁਪਏ ਫਾਸਟ ਫੇਜ਼ ਦੇ ਵਿੱਚ ਅਸੀਂ ਉਹ ਲਾਇਆ ਖਨੌਰੀ ਤੋਂ ਲੈ ਕੇ ਮਕੋਟ ਸਾਹ ਤੱਕ ਤੇ ਉਹ ਮਤਲਬ ਜਿਹਦੇ ਉਹਦੇ ਦੋ ਫੇਜ਼ ਰਹਿੰਦੇ ਰੇ ਦੂਜਾ ਫੇਜ਼ ਤੇ ਤੀਜਾ ਫੇਜ਼ ਉਹ ਤਾਂ ਹੋਣਗੇ ਜੇ ਹਰਿਆਣੇ ਨੇ ਅਰਜੀ ਦਿੱਤੀ ਸੀ ਡਬਲਯੂਸੀ ਦੇ ਵਿੱਚ ਸੈਂਟਰਲ ਵਾਟਰ ਕਮਿਸ਼ਨ ਦੇ ਵਿੱਚ ਉਹ ਅਰਜੀ ਜੇ ਵਾਪਸ ਲਈ ਜਾਏਗੀ ਤੇ ਜਾਂ ਪੰਜਾਬ ਸਰਕਾਰ ਸੀਡਬਲਯੂਸੀ ਦੇ ਵਿੱਚ ਸੀਰੀਅਸਲੀ ਕੇਸ ਲੜੇ ਪੰਜਾਬ ਸੈਂਟ ਅਸੈਂਬਲੀ ਦੇ ਵਿੱਚ ਵਿਸ਼ੇਸ਼ ਸੈਸ਼ਨ ਚ ਵਿਸ਼ੇਸ਼ ਜੱਡਾ ਹੋਣਾ ਚਾਹੀਦਾ ਸੀਡਬਲਯੂਸੀ ਵਿੱਚ ਜਿਹੜੀ ਅਰਜੀ ਪਈ ਆ ਜਿਹਦੇ ਕਰਕੇ ਘੱਗਰ ਨੂੰ ਚੈਨਲਾਈਜ਼ ਕਰਨ ਦਾ ਕੰਮ ਰੁਕਿਆ ਖੜਾ ਦੂਜਾ ਫੇਜ਼ ਉਹ ਚਲਿਆ ਚਲਾਇਆ ਜਾ ਸਕਦਾ ਤੇ ਮੈਂ ਸਮਝਦਾ ਕਿ ਬਾਕੀ ਵੀ ਜਿਹੜੀ ਰਾਹਤ ਦੇਣ ਵਾਲੀ ਗੱਲ ਆ ਜਿਵੇਂ 6 ਮਹੀਨੇ ਮਤਲਬ ਸਤੰਬਰ ਤੱਕ ਦੇ ਡੀਸੀਲਟ ਕਰਨ ਲਈ ਖੇਤਾਂ ਨੂੰ ਜਿਸका खेत ਤੁਸੀਂ ਕੀ ਰੇਤ ਸਤੰਬਰ ਦਾ ਮਹੀਨਾ ਦਿੱਤਾ ਉਦੋਂ ਤੱਕ ਤਾਂ ਖੇਤ ਚ ਟਰੈਕਟਰ ਨਹੀਂ ਵੱਢ ਸਕਣੇ ਘੱਟੋ ਘੱਟ 1 ਸਾਲ ਜਾਂ ਘੱਟੋ ਘੱਟ 6 ਮਹੀਨੇ ਤਾਂ ਹੁਣ ਰੇਤ ਕੱਢਣ ਲਈ ਇੱਕ ਮੈਨੇਜਰ ਇਹ ਕਿੱਥੇ ਨਿਕਲ ਜਾਏਗੀ ਮਜ਼ਾਕ ਕੀਤਾ ਇਹ ਸਮਾਂ ਵੀ ਬਤਾਉਣ ਦੀ ਲੋੜ ਇੱਕ ਜਿਹੜਾ ਸਭ ਤੋਂ ਵੱਡਾ ਹੜ੍ਹਾਂ ਦੇ ਨਾਲ ਨਾਲ ਪੰਜਾਬ ਨੂੰ ਮਾਰ ਚੱਲਨੀ ਪੈ ਰਹੀ ਆ ਹੁਣ ਨਵੀਂ ਗੱਲ ਉਹ ਹੈ ਪਹਿਲਾਂ ਉਹਨੂੰ ਚਾਈਨਾ ਵਾਇਰਸ ਕਹਿੰਦੇ ਸੀ ਹੁਣ ਉਹਨੂੰ ਬੋਨਾ ਵਾਇਰਸ ਕਹਿਣ ਲੱਗੇ ਪੌਦਾ ਛੋਟਾ ਰਹਿ ਗਿਆ ਛਿੱਟਾ ਨਿਕਲ ਨਹੀਂ ਰਿਹਾ ਝੋਨੇ ਤੇ ਕਈ ਹਜ਼ਾਰ ਮਤਲਬ ਕਈ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਬਾਸਲਾ ਝੋਨੇ ਦੀ ਉਹਦੀ ਮਾਰਚ ਆ ਗਈ ਖਾਸਾ ਉਸ ਤੇ ਮਾਲਵੇ ਖੇਤਰ ਦੇ ਵਿੱਚ ਔਰ ਉੱਤੋਂ ਦੀ ਢੇਲਾ ਪੈ ਗਿਆ ਪਰ ਬਹੁਤ ਵੱਡੀ ਮਤਲਬ ਮਾਰਚ ਹੜਾਂ ਤੋਂ ਬਾਅਦ ਇਹ ਬਿਮਾਰੀਆਂ ਨਾ ਪੈ ਰਹੀ ਆ ਇਹਦਾ ਕੰਪਨਸੇਸ਼ਨ ਵੀ ਦੇਣਾ ਚਾਹੀਦਾ ਵਿਸ਼ੇਸ਼ ਸੈਸ਼ਨ ਦੇ ਦੌਰਾਨ ਵਿਸ਼ੇਸ਼ ਤੌਰ ਤੇ ਬੋਨਾ ਵਾਇਰਸ ਜਿਹੜੀ ਹੈ ਉਹਦਾ ਜਿਗਰ ਹੋ ਕੇ ਸਪੈਸ਼ਲ ਗਰਦੌਰੀ ਕਰਾ ਕੇ ਉਹਦੇ ਜਿਹੜਾ ਘਾਟਾ ਪੈ ਰਿਹਾ ਕਿਸਾਨ ਨੂੰ ਉਹਦੀ ਪਰਪਾਈ ਲਈ ਵੀ ਬਦਵਸਤ ਕਰਨ ਦੀ ਵਿਵਸਥਾ ਵਿਸ਼ੇਸ਼ ਧਿਆਨ ਚ ਕਰਨੀ ਚਾਹੀਦੀ ਆ ਔਰ ਮੈਂ ਸਮਝਦਾ ਕਿ ਜੋ ਵੀ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਪੱਕੇ ਬੰਦੋਬਸਤ ਕਰਨੇ ਨੇ ਖਾਸ ਤੌਰ ਤੇ ਪਹਾੜੀ ਖੇਤਰ ਦੇ ਵਿੱਚ ਜੰਮੂ ਤੋਂ ਹਰਿਆਣੇ ਤੋਂ ਹਿਮਾਚਲ ਤੋਂ ਉਤਰਾਖੰਡ ਤੋਂ ਪਹਾੜੀਆਂ ਤੋਂ ਪਾਣੀ ਆਉਂਦਾ ਤੇ ਉੱਥੇ ਵਿਸ਼ੇਸ਼ ਸੁਰਤਾ ਦੇਣ ਕਰਕੇ ਡਰਸੀ ਬਹੁਤ ਲੱਗੀ ਤੇ ਇੰਡਸਟਰੀ ਦੇ ਵਿੱਚ ਜਿਹੜੇ ਕੈਮੀਕਲ ਘੋਲਦੇ ਨੇ ਉਹ ਘੁਲੇ ਹੋਏ ਕੈਮੀਕਲ ਜਦੋਂ ਪਾਣੀ ਚ ਪੰਜਾਬ ਦੇ ਖੇਤਾਂ ਚ ਆਉਂਦੇ ਨੇ ਉਹ ਕੱਲਾ ਮਿੱਟੀ ਨਹੀਂ ਪਾਉਂਦੇ ਉਹ ਕੈਮੀਕਲ ਵਾਲਾ ਪਾਣੀ ਵੀ ਪਾਨ ਫਸਲਾਂ ਨੂੰ ਤਬਾਹ ਕਰਦਾ ਉਹਦੇ ਲਈ ਵੀ ਵਿਸ਼ੇਸ਼ ਕੰਪਨਸੇਸ਼ਨ ਦੀ ਲੋੜ ਆ। ਮਾਂ ਜੋ ਸੁਪਰੀਮ ਕੋਰਟ ਨੇ ਜਿਹੜਾ ਆਨੰਦ ਮੈਰਜ ਐਕਟ ਨੂੰ ਰਜਿਸਟਰ ਕਰਨ ਲਈ ਉਹ ਉਹਦੀ ਪਾਲਣਾ ਕਰਨ ਲਈ ਸਟੇਟਸ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਉਹ ਮੈਂ ਸਮਝਦਾ ਬਹੁਤ ਹੀ ਸਵਾਗਤਯੋਗ ਗੱਲ ਆ, ਦੇਰ ਆਏ ਦਰੁਸਤ ਆਏ ਵਈ ਗੱਲ ਆ ਕਿਉਂਕਿ ਸਿੱਖਾਂ ਦੀ ਆਈਡੈਂਟੀਟੀ ਜਿਹੜੀ ਆ ਸਿੱਖਾਂ ਦੇ ਜਿਹੜੇ ਮੈਰਜ ਇਹ ਐਕਟ ਜਿਹੜਾ ਪੜ੍ਹਨਾ ਹੀ ਚਾਹੀਦਾ ਸੀ ਆਨੰਦ ਮਰਜੈਕਟ ਕਿਉਂਕਿ ਆਨੰਦ ਮਰਜੈਕਟ ਜਿਹੜਾ ਹੈ ਇੱਕ ਵੱਖਰੀ ਪਹਿਚਾਨ ਰੱਖਣ ਵਾਲੀ ਗੱਲ ਆ ਔਰ ਵੱਡੀ ਗੱਲ ਇਹ ਆ ਵੀ ਆਨੰਦ ਮਰਜੈਕਟ ਐਕਟ ਦੇ ਵਿੱਚ ਡਾਈਵੋਰਸ ਲਈ ਕੋਈ ਜਗ੍ਹਾ ਹੀ ਐ ਨਹੀਂ ਮਤਲਬ ਇੱਕ ਇੱਕ ਵੱਖਰੀ ਬਲੱਖਣ ਪ੍ਰਥਾ ਹੈ ਸਿੱਖ ਧਰਮ ਦੇ ਵਿੱਚ ਔਰ ਇਸ ਆਨੰਦ ਮਰਜੈਕਟ ਨੂੰ ਜਿਹੜਾ ਹੈ ਸਾਰੀਆਂ ਸਟੇਟਸ ਲਾਗੂ ਕਰਨ ਇਹ ਸਵਾਗਤ ਜੋ ਗੱਲ ਹੈ ਜੋ ਸੁਪਰੀਮ ਕੋਰਟ ਨੇ ਹਦਾਇਤਾਂ ਕੀਤੀਆਂ ਤੇ ਸਾਰੇ ਸੂਬਿਆਂ ਨੂੰ ਇਹਨੂੰ ਪਾਲਣਾ ਕਰਨਾ ਚਾਹੀਦਾ ਹੈ।